ਆਨੰਦ ਚੰਦ ਦਾ ਪ੍ਰਿੰਸੀਪਲ ਸਤਬੀਰ ਸਿੰਘ ਹੁਣਾਂ ਨੇ ਨਾ ਕਥਾ ਪ੍ਰਾਤਨਿਓ ਸੁਣੀ ਜਿਉ ਭਗਤਨ ਕੀ ਬਾਣੀ, ਉਹਦੇ ਵਿੱਚ ਉਹਨਾਂ ਜ਼ਿਕਰ ਕੀਤਾ ਹੋਇਆ ਹੈ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦਾ ਜ਼ਿਕਰ। ਮਠਿਆਈ ਦੇ ਵਿੱਚ ਵੀ ਜ਼ਹਿਰ ਪਾ ਕੇ ਭੇਜੀ ਗਈ। ਇਹ ਦਹੀਂ ਵਾਲੇ ਪੱਖ ਤੋਂ ਤਾਂ ਫਿਰ ਰੌਲਾ ਪੈ ਗਿਆ ਅੰਮ੍ਰਿਤਸਰ ਦੀ ਧਰਤੀ ਤੇ ਸੰਗਤਾਂ ਨੇ ਬਹੁਤ ਕਹਿੰਦੇ ਇੱਥੋਂ ਫਿਰ ਇਹ ਛੱਡ ਕੇ ਕਹਿੰਦੇ ਜੀ ਉਹਨਾਂ ਮੇਰੇ ਤੇ ਤੋਹਮਤ ਲਾ ਦਿੱਤੀ, ਪਿਤਾ ਦੀ ਨਗਰੀ ਦੇ ਵਿੱਚੋਂ ਕਹਿੰਦੇ ਮੈਨੂੰ ਬਾਹਰ ਕੱਢ ਦਿੱਤਾ, ਘਰੇ ਵੀ ਨਹੀਂ ਰਹਿਣ ਦਿੱਤਾਗਾ।
ਸੁਲਹੀ ਹੁਤੋ ਸਹਾਇਕ।
ਤੇ ਮੈਨੂੰ ਕਹਿੰਦੇ ਵੀ ਬਹੁਤ ਵੱਡਾ ਦੁੱਖ ਲੱਗਿਆ, ਮੇਰਾ ਤਾਂ ਸਭ ਕੁਝ ਹੀ ਕਹਿੰਦੇ ਵੀ ਖਤਮ ਹੋ ਗਿਆ ਜਦੋਂ ਸੁਲਹੀ ਖਾਨ ਦੀ ਮੌਤ ਹੋਈ ਹੈ।
ਅਬ ਅਲੰਬ ਮੈਂ ਗਹਿਓ ਤੁਹਾਰੋ, ਬਾਂਹ ਗਏ ਕੀ ਲਾਜ ਵਿਚਾਰੋ।
ਪਰ ਕਹਿੰਦੇ ਹੁਣ ਮੈਂ ਤੁਹਾਡਾ ਆਸਰਾ ਫੜਿਆ, ਹੁਣ ਕਹਿੰਦੇ ਵੀ ਬਾਂਹ ਫੜੇ ਦੀ ਨਾ ਲਾਜ ਰੱਖ ਲਵੋ।
ਸੁਤ ਜੁਤ ਹਤ ਹੋ ਕੇ ਕੈਦ ਕਰੀਜੈ, ਨਾਤਾ ਫੇਰ ਨ ਕੋ ਫਲ ਦੀਜੈ।
ਹੁਣ ਤੁਸੀਂ ਕਹਿੰਦੇ ਨਾ ਉਹਨੂੰ ਸਾਰੇ ਪਰਿਵਾਰ ਸਮੇਤ, ਪੁੱਤਰ ਦੇ ਸਮੇਤ, ਹੋਰ ਜਿੰਨਾ ਕਹਿੰਦੇ ਸਾਰਾ ਕੁਝ ਉਹਨਾਂ ਦੇ ਘਰ-ਬਾਰ ਦੇ ਵਿੱਚ ਉਹਨੂੰ ਕੈਦ ਕਰੋ। ਨਾਲੇ ਤਾਂ ਕਹਿੰਦੇ ਜਿਹੜਾ ਤੁਹਾਡੀ ਬੱਚੀ ਦਾ ਰਿਸ਼ਤਾ ਮੋੜਿਆ,
ਕਰੁਣਾ ਧਾਰੀ।
ਗੁਰਤਾ ਗੱਦੀ ਦਾ ਹੱਕਦਾਰ ਮੈਂ ਆ, ਮੇਰੇ ਤੇ ਕਿਰਪਾ ਕਰਕੇ ਮੈਨੂੰ ਗੁਰਤਾ ਗੱਦੀ ਦਾ ਤਖਤ ਦਵਾ ਦੇਵੋ।
ਸੁਨ ਚੰਦੂ ਨੈ ਧੀਰਜ ਦੀਨ, ਅਬ ਨ ਚਿੰਤ ਕਰ ਚੀਤ ਮਲੀਨ।
ਇਹ ਸੁਣ ਕੇ ਚੰਦੂ ਨੇ ਧੀਰਜ ਦਿੱਤਾ, ਕਹਿੰਦੇ ਚਿੰਤਾ ਦੇ ਨਾਲ ਹੁਣ ਆਪਣੇ ਚਿੱਤ ਨੂੰ ਮੈਲਾ ਨਾ ਕਰ, ਕੋਈ ਗੱਲ ਨਹੀਂ, ਹੁਣ ਤੂੰ ਜੋ ਪਿੱਛੇ ਹੋ ਗਿਆ। ਉਹਨੂੰ ਕਹਿਣ ਲੱਗੇ ਵੀ
ਚਾਹਤ ਨਿਜ ਪ੍ਰਾਨਨ ਕੋ ਬਾਧਾ।
ਤੇ ਚੰਦੂ ਇੱਥੇ ਪਿਰਥੀ ਚੰਦ ਦੇ ਕੋਲ ਬੈਠਾ ਆਪਣੀ ਛਾਤੀ ਤੇ ਹੱਥ ਮਾਰਦਾ ਹੋਇਆ ਇੱਕੋ ਗੱਲ ਕਹਿੰਦਾ ਹੈ, ਮੇਰੀ ਬੱਚੀ ਦੇ ਕਹਿਣ ਲੱਗੇ ਉਹਨੇ ਰਿਸ਼ਤੇ ਨੂੰ ਜਵਾਬ ਨਹੀਂ ਦਿੱਤਾ, ਸਗੋਂ ਕਹਿੰਦੇ ਵੀ ਆਪਣੇ ਪ੍ਰਾਣਾਂ ਨੂੰ ਖਤਮ ਕਰਨ ਦਾ, ਕਹਿੰਦੇ ਕੈਦ ਦੇ ਵਿੱਚ ਪਾ ਕੇ ਰੱਖਾਂਗਾ, ਦੁੱਖ ਭੋਗੇਗਾ ਤੇ ਜਿੰਨਾ ਹੰਕਾਰ ਹੈ ਕਹਿੰਦੇ ਸਭ ਕੁਝ ਦੂਰ ਹੋ ਜਾਣਾ ਹੈ ਉਸ ਵਕਤ।
ਦਿਓ ਸਜਾਏ ਨਾਤਾ ਮਨਵਾਊ, ਤਉ ਚੰਦੂ ਮੈਂ ਨਾਮ ਕਹਾਊ।
ਮੈਂ ਆਪਣੇ ਜਦੋਂ ਉਹਨੂੰ ਕੈਦ ਦੇ ਵਿੱਚ ਰੱਖਿਆ ਤੇ ਫਿਰ ਕਹਿੰਦੇ ਮੈਂ ਆਪਣੀ ਬੱਚੀ ਦੇ ਰਿਸ਼ਤੇ ਨੂੰ ਹਾਂ ਕਰਾਵਾਂਗਾ, ਜੇ ਤਾਂ ਮੰਨ ਜਾਣਗੇ ਤਾਂ ਫਿਰ ਤਾਂ ਛੱਡ ਦੇਵਾਂਗਾ। ਕਹਿੰਦੇ ਫੇਰ ਹੀ ਬਾਅਦ ਦੇ ਵਿੱਚ ਆਪਣਾ ਨਾਮ ਕਾਰ ਨਾਲ ਕਹਿੰਦੇ ਵੀ ਫੇਰ ਮੇਰੇ ਅੰਦਰ ਜਾ ਕੇ ਠੰਡ ਪੈਣੀ ਹੈ।
ਜਾਤ ਬਿਖੈ ਪਤ ਮੋਰ ਬਿਗਾਰੀ, ਦੋਤਾ ਸਾਕ ਹਟਿਓ ਦੁਖ।
ਦੇ ਸੀ ਜਦੋਂ ਮੇਰੀ ਬੱਚੀ ਦੇ ਰਿਸ਼ਤੇ ਨੂੰ ਜਵਾਬ ਮਿਲਿਆ ਤਾਂ ਮੇਰੀ ਇੱਜ਼ਤ ਵਿਗੜ ਗਈ ਲੋਕਾਂ ਦੇ ਵਿੱਚ। ਲੋਕ ਮੂੰਹ ਤੇ ਭਾਵੇਂ ਕੁਝ ਨਹੀਂ ਕਹਿੰਦੇ ਸੀ ਪਰ ਅੰਦਰ ਵੜ ਕੇ ਲੋਕ ਗੱਲਾਂ ਕਰਦੇ ਸਨ। ਮੈਨੂੰ ਸਭ ਪਤਾ ਸੀ, ਚਿਹਰਿਆਂ ਤੇ ਸਭ ਦੇ ਦਿਸਦਾ ਪਿਆ ਸੀ, ਲੋਕ ਬੜੇ ਖੁਸ਼ ਸਨ। ਇਹਨੇ ਕਿਹਾ ਮੇਰੀ ਘਰਵਾਲੀ ਨੇ, ਮੇਰੀ ਬੱਚੀ ਨੇ ਜਿਹੜਾ ਕਹਿੰਦੇ ਝੱਲਿਆ ਹੈ।